ਦੂਸਰਾ, ਨਗਰ ਦੀ ਬਿਹਤਰੀ ਵਾਸਤੇ ਆਪਾਂ ਯਤਨਸ਼ੀਲ ਰਹਿੰਦੇ ਹਮੇਸ਼ਾ, ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ ਕਿ ਗੁਰੂ ਨਗਰੀ ਹੈ, ਇਹਦੇ ਵਾਸਤੇ ਹਰ ਵੇਲੇ ਸਾਡਾ ਸਿਰ ਝੁਕਦਾ, ਇਹਦੀ ਇੰਚ ਇੰਚ ਧਰਤੀ ਸਾਡੇ ਵਾਸਤੇ ਪਵਿੱਤਰ ਆ, ਇਹ ਸਾਡਾ ਮੱਕਾ ਹੀ ਆ। ਹਰ ਸੰਭਵ ਕੋਸ਼ਿਸ਼ ਕਰਦੇ ਹਾਂ ਕਿ ਇਹਨੂੰ ਜਿੰਨਾ ਬਿਹਤਰ ਕੀਤਾ ਜਾ ਸਕਦਾ, ਜਿੰਨਾ ਸਾਫ਼ ਸੁਥਰਾ ਕੀਤਾ ਜਾ ਸਕਦਾ, ਗੁਰੂ ਸਾਹਿਬਾਂ ਦੀ ਕਿਰਪਾ ਬਣੀ ਰਹੇ, ਅਸੀਂ ਉਸ ਕੰਮ ਨੂੰ ਨੇਪਰੇ ਚਾੜ੍ਹੀਏ। ਤੁਹਾਡਾ ਸੀਵਰ ਚੱਲਦਾ ਕੰਮ, ਤੁਹਾਨੂੰ ਪਤਾ ਹੀ ਆ ਕਿ ਇਸ ਕਰਕੇ ਇਹਦਾ ਕੰਮ ਰੁਕਿਆ, ਪਰ ਤੁਸੀਂ ਬਿਲਕੁਲ ਬੇਫਿਕਰ ਰਹੀਓ। ਸਿਰਫ ਤੇ ਸਿਰਫ ਇੱਕੋ ਹੀ ਚੀਜ਼ ਤੁਹਾਡੇ ਕੋਲੋਂ ਮੰਗਣੀ ਹੈ ਕਿ ਭਰੋਸਾ ਕਰਿਓ ਮੇਰੇ ਤੇ। ਜਿਹੜੀ ਵੀ ਮੈਂ ਗੱਲ ਕਹਿ ਦਿੱਤੀ ਆ, ਅਸੀਂ ਗੁਰੂ ਸਾਹਿਬਾਂ ਦਾ ਓਟ ਆਸਰਾ ਲੈ ਕੇ ਚੱਲਦੇ ਹਾਂ, ਆਪੇ ਹਿੰਮਤ ਵੀ ਦਿੰਦੇ ਤੇ ਰਾਹ ਵੀ ਦਿੰਦੇ। ਤੁਸੀਂ ਬਸ ਯਕੀਨ ਰੱਖਿਓ ਗੁਰੂ ਸਾਹਿਬ ਤੇ, ਜੇ ਯਕੀਨ ਰੱਖਿਓ ਮੇਰੇ ਲਫ਼ਜ਼ਾਂ ਤੇ ਕਿ ਮੇਰੇ ਮੂੰਹੋਂ ਨਿਕਲਿਆ ਹੋਇਆ ਲਫ਼ਜ਼ ਜਿਹੜਾ ਆ ਉਹ ਹਰ ਹੀਲੇ ਪੂਰਾ ਹੋਏਗਾ। ਸੀਵਰ ਵੀ ਕੰਪਲੀਟ ਹੋਊਗਾ ਔਰ ਇਹਦੇ ਅੱਗੋਂ ਜਿਹੜੀ ਰਾਈਜ਼ਿੰਗ ਮੇਨ ਲੱਗਣੀ ਆ ਉਹ ਵੀ ਕੰਪਲੀਟ ਹੋਊਗੀ। ਉਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਅੜਿੱਕੇ ਪੈਂਦੇ ਹੁੰਦੇ ਆ, ਬਹੁਤ ਸਾਰੀਆਂ ਚੀਜ਼ਾਂ ਆਉਂਦੀਆਂ, ਇਹ ਨੈਚੁਰਲ ਆ, ਇਹ ਹੁੰਦਾ ਹੀ ਆ ਵੱਡੇ ਕੰਮਾਂ ਦੇ ਵਿੱਚ। ਔਰ ਪਾਰਟੀਬਾਜ਼ੀ ਤੌਰ ਤੇ ਬੇਸ਼ੱਕ ਵਿਰੋਧੀਆਂ ਦੇ ਮਨ ਦੇ ਵਿੱਚ ਇਹ ਗੱਲ ਹੋਵੇ ਕਿ ਅਸੀਂ ਇਹ ਸੀਵਰ ਦਾ ਕੰਮ ਐਸ ਸਰਕਾਰ ਦੇ ਰਹਿੰਦੇ ਰਹਿੰਦੇ ਪੂਰਾ ਨਹੀਂ ਹੋਣ ਦੇਣਾ, ਪਰ ਇਹ ਸੰਭਵ ਨਹੀਂ ਹੈ। ਵਿਰੋਧੀਆਂ ਦਾ ਕੰਮ ਹੁੰਦਾ ਐਸੀਆਂ ਚੀਜ਼ਾਂ ਸੋਚਣੀਆਂ। ਮੈਂ ਉਹਨਾਂ ਵਾਸਤੇ ਵੀ ਮਾੜਾ ਨਹੀਂ ਬੋਲਦੀ, ਮਾੜਾ ਨਹੀਂ ਸੋਚਦੀ, ਕਿਉਂਕਿ ਵਿਰੋਧੀਆਂ ਦਾ ਕੰਮ ਹੁੰਦਾ ਅੜਿੱਕੇ ਪਾ ਪਾ ਕੇ ਸੂਈ ਦੇ ਨੱਕੇ ਵਿੱਚ ਦੀ ਲੰਘਾਉਣਾ। ਤੁਹਾਡੇ ਨਗਰ ਦਾ ਰਿੰਗ ਰੋਡ ਜਿਹੜਾ ਆਖਰੀ ਪੜਾਅ ਦੇ ਵਿੱਚ ਹੈ ਇਸ ਵੇਲੇ, ਔਰ ਇਸ ਬਜਟ ਦੇ ਵਿੱਚ ਮੈਂ ਹਰ ਹੀਲੇ, ਕਿਉਂਕਿ ਪਹਿਲਾਂ ਜਿਹੜਾ ਸਾਡਾ ਇੱਕ ਦੋ ਚੀਜ਼ਾਂ ਹੁੰਦੀਆਂ ਕਰਨ ਵਾਲੀਆਂ, ਉਹ ਇਸ ਵੇਲੇ ਗੋ ਥਰੂ ਨੇ, ਕੰਪਲੀਟ ਹੋ ਜਾਣਗੀਆਂ ਅਗਲੇ ਇੱਕ ਦੋ ਮਹੀਨੇ ਦੇ ਵਿੱਚ, ਜਿਹਨੂੰ ਇੱਕ ਸਿੰਪਲ ਸਰਵੇ ਹੁੰਦਾ ਉਹ ਪੂਰਾ ਹੋਣ ਜਾ ਰਿਹਾ। ਔਰ ਅਸੀਂ ਇਸ ਬਜਟ ਦੇ ਵਿੱਚ ਵੱਡਾ ਪ੍ਰੋਜੈਕਟ ਆ, ਤਕਰੀਬਨ ਤਕਰੀਬਨ 70 ਕਰੋੜ ਦਾ ਪ੍ਰੋਜੈਕਟ ਹੈ ਇਹ, ਇਹਨੂੰ ਬਜਟ ਦੇ ਵਿੱਚ ਹੀ ਸਿੱਧਾ ਰੱਖਿਆ ਜਾਣਾ। ਸਾਡਾ ਸਕੂਲ ਵੀ ਸਿੱਧਾ ਬਜਟ ਦੇ ਵਿੱਚ ਜਾਣਾ ਜਿਹੜਾ ਨੂਰਮਹਿਲ ਵਾਲਾ, ਹਾਲਾਂਕਿ ਉਹਦੇ ਵਾਸਤੇ ਅਸੀਂ ਕੁਛ ਪੈਸੇ ਪਹਿਲਾਂ ਵੀ ਇਸ਼ੂ ਕਰਾ ਰਹੇ ਹਾਂ, ਜਿੱਦਾਂ ਰਿੰਗ ਰੋਡ ਵਾਸਤੇ ਵੀ ਕੁਛ ਪੈਸੇ ਪਹਿਲਾਂ ਇਸ਼ੂ ਹੋਏ ਆ, ਜਿਹਦੇ ਨਾਲ ਸਾਰੇ ਸਰਵੇ ਵਗੈਰਾ ਕੰਮ ਚੱਲ ਰਹੇ ਆ। ਇਹ ਕੰਮ ਕੰਪਲੀਟ ਹੋਣਗੇ। ਔਰ ਜਿਹੜਾ ਕੰਮ ਨਗਰ ਕੌਂਸਲ ਦੇ ਅਧਿਕਾਰ ਖੇਤਰ ਦੇ ਵਿੱਚ ਸੀ, ਛੱਪੜ ਦੇ ਵਿੱਚ ਦੀ ਉੱਪਰ ਦੀ ਜਿਹੜਾ ਰਿੰਗ ਰੋਡ ਬਣਨਾ ਸੀ, ਉਹਦਾ ਟੈਂਡਰ ਖੁੱਲ੍ਹ ਚੁੱਕਿਆ, ਤੁਸੀਂ ਹੁਣ ਕੰਮ ਸ਼ੁਰੂ ਹੋਣਾ। ਉਹਦੇ ਤੇ ਤਕਰੀਬਨ 46 ਲੱਖ ਰੁਪਈਆ ਖਰਚ ਕੇ ਇੱਕ ਰਿੰਗ ਰੋਡ ਜਿਹੜਾ ਇੰਟਰਨਲ ਹੈ ਉਹ ਚਾਲੂ ਕੀਤਾ ਜਾ ਰਿਹਾ, ਬੜੀ ਤੇਜ਼ੀ ਦੇ ਨਾਲ ਉਹਦਾ ਕੰਮ ਚੱਲੂਗਾ। ਉਹਦੇ ਟੈਂਡਰ ਖੁੱਲ੍ਹ ਗਏ ਹੋਏ ਨੇ, ਕੰਮ ਹੀ ਸਟਾਰਟ ਹੋਣਾ, ਉਹ ਤੁਹਾਡੇ ਜਿਹੜਾ ਸਪੁਰਦ ਕੀਤਾ ਜਾਊਗਾ।
ਔਰ ਮੈਂ ਜੇ ਕੋਈ ਕੰਮ ਰਹਿ ਗਿਆ ਹੋਵੇ ਕਿਸੇ ਦਾ, ਮੇਰੇ ਧਿਆਨ 'ਚ ਨਾ ਹੋਵੇ, ਕੌਂਸਲ ਦੇ ਧਿਆਨ ਦੇ ਵਿੱਚ ਨਾ ਹੋਵੇ, ਇੱਦਾਂ ਨਾ ਕਰਿਓ। ਜਿਹੜਾ ਵੀ ਤੁਹਾਡੇ ਕੋਈ ਮਨ ਦੀ ਗੱਲ ਆ, ਕੋਈ ਕਰਨ ਵਾਲਾ ਕੰਮ ਆ, ਉਹ ਜ਼ਰੂਰ ਕੌਂਸਲ ਦੇ ਧਿਆਨ 'ਚ ਲਿਆਓ, ਮੇਰੇ ਧਿਆਨ ਦੇ ਵਿੱਚ ਲਿਆਓ। ਮਿਲ ਲਓ ਜਦੋਂ ਮਰਜ਼ੀ, ਜਿਹੜਾ ਮਰਜ਼ੀ, ਜਦੋਂ ਮਰਜ਼ੀ। ਬੀਰ ਪਿੰਡ ਸਿਰਫ 20 ਕੁ ਮਿੰਟ ਦਾ ਰਸਤਾ, ਜਦੋਂ ਮਰਜ਼ੀ ਆਓ, ਜਦੋਂ ਮਰਜ਼ੀ ਜਾਓ, ਦਰਵਾਜ਼ੇ ਤੁਹਾਡੇ ਵਾਸਤੇ ਖੁੱਲ੍ਹੇ ਨੇ। ਮੈਂ ਇਹ ਨਹੀਂ ਕਹਿੰਦੀ ਕਿ ਇਕੱਲੀ ਨਗਰ ਕੌਂਸਲ ਪੂਰੇ ਨਗਰ ਨੂੰ ਖੁਸ਼ ਕਰ ਸਕਦੀ ਹੈ। ਮੈਂ ਇਹ ਵੀ ਨਹੀਂ ਕਹਿੰਦੀ ਕਿ ਸਾਰਾ ਨਗਰ ਜਿਹੜਾ ਇਹਨਾਂ ਤੋਂ ਖੁਸ਼ ਹੋ ਸਕਦਾ। ਇਸ ਕਰਕੇ ਕਿਤੇ ਵੀ ਕਿਸੇ ਦੇ ਮਨ ਦੇ ਵਿੱਚ ਕੋਈ ਗੱਲ ਹੋਵੇ, ਮੇਰੇ ਨਾਲ ਸ਼ੇਅਰ ਜ਼ਰੂਰ ਕਰਨੀ ਹੈ। ਆਪਣਾ ਯਕੀਨ, ਆਪਣਾ ਭਰੋਸਾ ਬਣਾ ਕੇ ਰੱਖਣਾ। ਗੁਰੂ ਦੀ ਨਗਰੀ ਆ, ਇੱਥੇ ਖੜ੍ਹ ਕੇ ਕਦੀ ਵੀ ਝੂਠ ਨਹੀਂ ਬੋਲੂਗੀ। ਜਿਹੜੀ ਗੱਲ ਕਹੂੰਗੀ, ਉਹਦੇ ਤੇ ਪੂਰੀ ਪਹਿਰੇਦਾਰੀ ਕਰੂੰਗੀ ਔਰ ਵਾਹਿਗੁਰੂ ਦਾ ਓਟ ਆਸਰਾ ਜ਼ਰੂਰ ਲਊਂਗੀ ਤੁਹਾਨੂੰ ਦਿੱਤੇ ਹੋਏ ਵਾਅਦਿਆਂ ਦੇ ਨਾਲ। ਇਸ ਚੌਂਕ ਦੀਆਂ ਆਪ ਸਭ ਨੂੰ ਲੱਖ ਲੱਖ ਮੁਬਾਰਕਾਂ ਔਰ ਨਵੇਂ ਸਾਲ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਅਕਾਲ ਪੁਰਖ ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਨਗਰ ਕੌਂਸਲ ਨੂੰ ਚੜ੍ਹਦੀ ਕਲਾ ਬਖਸ਼ੇ, ਇਸ ਨਗਰ ਦੀ ਸੇਵਾ ਦੇ ਹਾਮੀਆਂ ਨੂੰ ਚੜ੍ਹਦੀ ਕਲਾ ਬਖਸ਼ੇ, ਆਪ ਸਭ ਦੇ ਪਰਿਵਾਰਾਂ ਦੇ ਵਿੱਚ ਖੁਸ਼ੀਆਂ ਖੇੜੇ, ਤਰੱਕੀ ਤੇ ਇੱਕ ਦੂਜੇ ਨਾਲ ਸਾਂਝ ਦਾ ਜਿਹੜਾ ਉਹ ਮੁਜੱਸਮਾ ਨਜ਼ਰ ਆਉਂਦਾ ਰਹੇ, ਤਾਂ ਕਿ ਤੁਸੀਂ ਗੁਰੂ ਨਗਰੀ ਨੂੰ ਸਹੀ ਮਾਇਨਿਆਂ ਦੇ ਵਿੱਚ ਤੁਸੀਂ ਉਹਨਾਂ ਦਾ ਆਸ਼ੀਰਵਾਦ ਆਪਣੇ ਤੇ ਪ੍ਰਾਪਤ ਕਰ ਸਕੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਇਤਿਹਾਸਕ ਤੇ ਗੁਰੂ ਨਗਰੀ ਦੇ ਬਿਲਗਾ ਦੀ ਸਮੂਹ ਸਾਧ ਸੰਗਤ, ਮੰਚ ਤੇ ਵਿਰਾਜਮਾਨ ਨਗਰ ਕੌਂਸਲ ਦੇ ਪ੍ਰਧਾਨ ਸਰਦਾਰ ਗੁਰਨਾਮ ਸਿੰਘ ਜੀ ਜੱਖੂ, ਵਾਈਸ ਪ੍ਰਧਾਨ ਸਰਦਾਰ ਕੁਲਵਿੰਦਰ ਸਿੰਘ ਜੀ, ਕੌਂਸਲਰ ਸ਼੍ਰੀਮਤੀ ਬਲਵੀਰ ਕੌਰ, ਸ਼੍ਰੀਮਤੀ ਬਲਰਾਜ ਕੌਰ ਨੇਸ਼ੀ ਜੀ ਔਰ ਸਾਡੇ ਬਾਕੀ ਸਮੂਹ ਕੌਂਸਲਰ ਸਾਹਿਬਾਨ, ਮੈਡਮ ਪਿੰਕੀ ਜੀ, ਕਿਰਨ ਬਾਲਾ ਜੀ, ਹਰੀਓਮ ਜੀ, ਬਾਬਾ ਜੀ ਬੈਠੇ ਨੇ ਸਾਡੇ, ਸਾਡੀ ਸਮੂਹ ਸਾਧ ਸੰਗਤ, ਮਾਸਟਰ ਜੀ ਬੈਠੇ ਨੇ, ਇੱਥੇ ਦੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬਾਨ ਬੈਠੇ ਨੇ, ਸਾਰੀ ਸਮੂਹ ਸਾਧ ਸੰਗਤ ਔਰ ਨਗਰ ਦੀਆਂ ਸਨਮਾਨਯੋਗ ਮੋਹਤਬਰ ਸ਼ਖਸੀਅਤਾਂ, ਗੁਰੂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਭ ਦਾ ਇਕੱਠ ਦੇਖ ਕੇ ਮੈਂ ਮਹਿਸੂਸ ਕਰ ਸਕਦੀ ਹਾਂ ਕਿ ਤੁਸੀਂ ਕਿੰਨੇ ਖੁਸ਼ ਹੋ। ਇਹ ਖੁਸ਼ੀ ਦਾ ਮੌਕਾ ਵੀ ਹੈ ਕਿ ਬੜੀ ਦੇਰ ਤੋਂ ਇੱਕ ਕਿਸਮ ਦਾ ਇੱਕ ਟਸਲਬਾਜ਼ੀ ਦੀ ਭੇਟ ਚੜੀ ਹੋਈ ਇਹ ਜਗ੍ਹਾ ਜਿਹੜੀ ਹੈ, ਜਿਹਨੂੰ ਤੁਸੀਂ ਸਾਰੇ ਤੀਆਂ ਵਾਲਾ ਚੌਕ ਕਹਿੰਦੇ ਹੋ, ਔਰ ਇਹ ਨਰਕ ਦਾ ਚੌਕ ਬਣਿਆ ਹੋਇਆ ਸੀ। ਚਲੋ, ਪਰਮਾਤਮਾ ਨੇ ਮਿਹਰ ਕੀਤੀ, ਅਕਾਲ ਪੁਰਖ ਸੱਚੇ ਪਾਤਸ਼ਾਹ ਨੇ, ਕੋਰਟ ਵਿੱਚ ਚੱਲਦੇ ਕੇਸਾਂ ਨੇ ਇਹ ਬਿਲਗੇ ਦੀ ਸੰਗਤ ਦੇ ਹਵਾਲੇ ਕੀਤਾ ਚੌਕ ਨੂੰ। ਅਸੀਂ ਮਾਨਯੋਗ ਹਾਈ ਕੋਰਟ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸੰਗਤ ਦੀ ਸੁਣੀ। ਮੈਨੂੰ ਆਦਤ ਨਹੀਂ ਹੈਗੀ ਕਿ ਵੀ ਮੈਂ ਕੋਈ ਉਹ ਗੱਲ ਕਹਿ ਦਿਆਂ ਜਿਹੜੀ ਮੇਰੇ ਕੋਲੋਂ ਪੂਰੀ ਨਾ ਹੋਵੇ। ਜੇ ਕਹਿ ਦਿੱਤੀ ਆ ਤਾਂ ਉਹਨੂੰ ਪੂਰੀ ਕਰਨ ਵਾਸਤੇ ਮੈਂ ਫਿਰ ਪੱਬਾਂ ਭਾਰ ਹੋ ਜਾਂਦੀ। ਮੈਂ ਮਹਿਸੂਸ ਕਰ ਰਹੀ ਸੀ ਪਿਛਲੇ 3 3.5 ਸਾਲਾਂ ਤੋਂ ਕਿ ਵਾਅਦਾ ਕੀਤਾ ਇੱਕ ਇਸ ਮੁਹੱਲੇ ਦੇ ਨਾਲ, ਬੀਬੀਆਂ ਦੇ ਨਾਲ, ਕਿ ਦੇਰੀ ਹੋ ਰਹੀ ਆ, ਲੰਬਾ ਪੈ ਰਿਹਾ ਸਮਾਂ, ਵਾਅਦਾ ਨਹੀਂ ਪੂਰਾ ਹੋ ਰਿਹਾ। ਔਰ ਸਮਾਂ ਜਿਹੜਾ ਜਦੋਂ ਕੋਰਟ ਦੇ ਹੱਥ ਹੁੰਦਾ, ਉਦੋਂ ਆਪਣੇ ਸਾਰਿਆਂ ਦੇ ਹੱਥ ਵਿੱਚ ਹੁੰਦਾ। ਮੈਂ ਕਿਸੇ ਨੂੰ ਦੋਸ਼ ਨਹੀਂ ਦਿੰਦੀ, ਨਾ ਮੈਂ ਕਿਸੇ ਦੇ ਬਰਖਲਾਫ ਇਸ ਚੌਕ ਵਾਸਤੇ, ਕਿਉਂਕਿ ਨਗਰਾਂ ਦੀਆਂ ਸਾਂਝੀਆਂ ਥਾਵਾਂ ਸਾਫ਼ ਸੁਥਰੀਆਂ, ਸੋਹਣੀਆਂ ਤੇ ਹਰ ਇੱਕ ਦੇ ਵਰਤੋਂ ਦੇ ਵਿੱਚ ਆਉਣੀਆਂ ਚਾਹੀਦੀਆਂ। ਮੇਰਾ ਸਿਰਫ ਇਹੀ ਮਕਸਦ ਸੀ ਕਿ ਇਹ ਜਗ੍ਹਾ ਸਾਫ਼ ਸੁਥਰੀ ਹੋ ਜਾਏ, ਸੋਹਣੀ ਪੱਧਰੀ ਹੋ ਜਾਏ, ਹਰ ਇੱਕ ਦੇ ਕੰਮ ਆ ਸਕੇ। ਸਮਝ ਲਓ ਕਿ ਪੂਰੇ ਏਰੀਏ ਦੇ ਕੰਮ ਆਉਣ ਵਾਲੀ ਜਗ੍ਹਾ ਆ। ਤੁਸੀਂ ਆਪਣੇ ਛੋਟੇ ਮੋਟੇ ਦੁੱਖ ਸੁੱਖ, ਵਿਆਹ ਸ਼ਾਦੀਆਂ, ਕਿਸੇ ਵੀ ਕਿਸਮ ਦੀ ਪਰਿਵਾਰ ਦੀਆਂ ਗੈਦਰਿੰਗਸ ਕਰਨੀਆਂ ਹੋਣ, ਚਾਹੇ ਉਹ ਇਹ ਮੁਹੱਲਾ ਹੋਵੇ, ਚਾਹੇ ਸਾਡੇ ਇੱਧਰਲੇ ਸਾਰੇ ਜ਼ਿਮੀਂਦਾਰ ਪਰਿਵਾਰ ਹੋਣ। ਮੈਂ ਕੋਸ਼ਿਸ਼ ਕੀਤੀ ਸੀ ਕੌਂਸਲ ਵਾਲੀ ਇਲੈਕਸ਼ਨ ਦੇ ਵਿੱਚ, ਜੀ ਜਾਨ ਨਾਲ ਕੋਸ਼ਿਸ਼ ਕੀਤੀ ਸੀ ਹਰ ਹੀਲੇ ਕਿ ਪਰਿਵਾਰਾਂ ਨੂੰ ਮਨਾ ਕੇ ਹੀ ਇਸ ਕੰਮ ਨੂੰ ਸਿਰੇ ਲਾ ਲਿਆ ਜਾਏ। ਇਹ ਵੀ ਹੋ ਸਕਦਾ ਕਿ ਵਿਚੋਲਾ ਵਿੱਚ ਸਾਡਾ ਮਾੜਾ ਹੋਵੇ, ਉਹਨੇ ਕੋਸ਼ਿਸ਼ ਹੀ ਨਾ ਕੀਤੀ ਹੋਵੇ, ਐਵੇਂ ਹੀ ਕਹਿੰਦੇ ਰਹੇ ਹੋਣ ਮੈਨੂੰ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ। ਪਰ ਮੇਰਾ ਕਿਸੇ ਦੇ ਨਾਲ ਕੋਈ ਮਨਮੁਟਾਵ ਨਹੀਂ ਹੈ। ਮੈਂ ਕਿਸੇ ਨੂੰ ਇਹਦੇ ਵਾਸਤੇ ਦੋਸ਼ੀ ਨਹੀਂ ਠਹਿਰਾਉਂਦੀ, ਮੈਂ ਕਿਸੇ ਦੇ ਖਿਲਾਫ ਵੀ ਨਹੀਂ ਹੈਗੀ ਇਸ ਦੇ ਲਈ, ਕਿਉਂਕਿ ਹੁੰਦਾ ਇਹ ਨਗਰਾਂ ਦੇ ਵਿੱਚ ਕਈ ਵਾਰੀ ਐਵੇਂ ਟਸਲ ਹੋ ਜਾਂਦੀ ਆ, ਕਈ ਵਾਰੀ ਐਵੇਂ ਛੋਟੀ ਜਿਹੀ ਗੱਲ ਜਿਹੜੀ ਉਹਦਾ ਦੁੱਖ ਲੱਗ ਜਾਂਦਾ, ਬੁਰਾ ਲੱਗ ਜਾਂਦਾ, ਬੰਦਾ ਅਦਾਲਤਾਂ ਵੱਲ ਨੂੰ ਚੱਲ ਪੈਂਦਾ, ਕੋਰਟਾਂ ਵੱਲ ਨੂੰ ਚੱਲ ਪੈਂਦਾ। ਕਹਿੰਦੇ ਹੁੰਦੇ ਅੰਤ ਭਲਾ ਤੇ ਸਭ ਭਲਾ। ਅੰਤ ਚੰਗਾ ਹੋ ਗਿਆ, ਤੁਹਾਡੀਆਂ ਸਭ ਦੀਆਂ ਰੀਝਾਂ ਪੂਰੀਆਂ ਹੋ ਗਈਆਂ, ਇਹੀ ਬਹੁਤ ਖੁਸ਼ੀ ਦੀ ਗੱਲ ਹੈ ਔਰ ਇਹੀ ਅਕਾਲ ਪੁਰਖ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਹੈ। ਦੂਸਰਾ, ਨਗਰ ਦੀ ਬਿਹਤਰੀ ਵਾਸਤੇ ਆਪਾਂ ਯਤਨਸ਼ੀਲ ਰਹਿੰਦੇ ਹਮੇਸ਼ਾ, ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ ਕਿ ਗੁਰੂ ਨਗਰੀ ਹੈ, ਇਹਦੇ ਵਾਸਤੇ ਹਰ ਵੇਲੇ ਸਾਡਾ ਸਿਰ ਝੁਕਦਾ, ਇਹਦੀ ਇੰਚ ਇੰਚ ਧਰਤੀ ਸਾਡੇ ਵਾਸਤੇ ਪਵਿੱਤਰ ਆ, ਇਹ ਸਾਡਾ ਮੱਕਾ ਹੀ ਹੈ। ਹਰ ਸੰਭਵ ਕੋਸ਼ਿਸ਼ ਕਰਦੇ ਹਾਂ ਕਿ ਇਹਨੂੰ ਜਿੰਨਾ ਬਿਹਤਰ ਕੀਤਾ ਜਾ ਸਕਦਾ, ਜਿੰਨਾ ਸਾਫ਼ ਸੁਥਰਾ ਕੀਤਾ ਜਾ ਸਕਦਾ, ਗੁਰੂ ਸਾਹਿਬਾਂ ਦੀ ਕਿਰਪਾ ਬਣੀ ਰਹੇ, ਅਸੀਂ ਉਸ ਕੰਮ ਨੂੰ ਨੇਪਰੇ ਚਾੜ੍ਹੀਏ। ਤੁਹਾਡਾ ਸੀਵਰ ਚੱਲਦਾ ਕੰਮ, ਤੁਹਾਨੂੰ ਪਤਾ ਹੀ ਆ ਕਿ ਇਸ ਕਰਕੇ ਇਹਦਾ ਕੰਮ ਰੁਕਿਆ, ਪਰ ਤੁਸੀਂ ਬਿਲਕੁਲ ਬੇਫਿਕਰ ਰਹੀਓ। ਸਿਰਫ ਤੇ ਸਿਰਫ ਇੱਕੋ ਹੀ ਚੀਜ਼ ਤੁਹਾਡੇ ਕੋਲੋਂ ਮੰਗਣੀ ਹੈ ਕਿ ਭਰੋਸਾ ਕਰਿਓ ਮੇਰੇ ਤੇ। ਜਿਹੜੀ ਵੀ ਮੈਂ ਗੱਲ ਕਹਿ ਦਿੱਤੀ ਆ, ਅਸੀਂ ਗੁਰੂ ਸਾਹਿਬਾਂ ਦਾ ਓਟ ਆਸਰਾ ਲੈ ਕੇ ਚੱਲਦੇ, ਉਹ ਆਪੇ ਹਿੰਮਤ ਵੀ ਦਿੰਦੇ ਤੇ ਰਾਹ ਵੀ ਦਿੰਦੇ। ਤੁਸੀਂ ਬਸ ਯਕੀਨ ਰੱਖਿਓ ਗੁਰੂ ਸਾਹਿਬ ਤੇ, ਜੇ ਯਕੀਨ ਰੱਖਿਓ ਮੇਰੇ ਲਫ਼ਜ਼ਾਂ ਤੇ ਕਿ ਮੇਰੇ ਮੂੰਹੋਂ ਨਿਕਲਿਆ ਹੋਇਆ ਲਫ਼ਜ਼ ਜਿਹੜਾ ਆ ਉਹ ਹਰ ਹੀਲੇ ਪੂਰਾ ਹੋਏਗਾ। ਸੀਵਰ ਵੀ ਕੰਪਲੀਟ ਹੋਊਗਾ ਔਰ ਇਹਦੇ ਅੱਗੋਂ ਜਿਹੜੀ ਰਾਈਜ਼ਿੰਗ ਮੇਨ ਲੱਗਣੀ ਆ ਉਹ ਵੀ ਕੰਪਲੀਟ ਹੋਊਗੀ, ਉਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਅੜਿੱਕੇ ਪੈਂਦੇ ਹੁੰਦੇ ਆ, ਬਹੁਤ ਸਾਰੀਆਂ ਚੀਜ਼ਾਂ ਆਉਂਦੀਆਂ, ਇਹ ਨੈਚੁਰਲ ਆ, ਇਹ ਹੁੰਦਾ ਹੀ ਆ ਵੱਡੇ ਕੰਮਾਂ ਦੇ ਵਿੱਚ। ਔਰ ਪਾਰਟੀਬਾਜ਼ੀ ਤੌਰ ਤੇ ਬੇਸ਼ੱਕ ਵਿਰੋਧੀਆਂ ਦੇ ਮਨ ਦੇ ਵਿੱਚ ਇਹ ਗੱਲ ਹੋਵੇ ਕਿ ਅਸੀਂ ਇਹ ਸੀਵਰ ਦਾ ਕੰਮ ਐਸ ਸਰਕਾਰ ਦੇ ਰਹਿੰਦੇ ਰਹਿੰਦੇ ਪੂਰਾ ਨਹੀਂ ਹੋਣ ਦੇਣਾ, ਪਰ ਇਹ ਸੰਭਵ ਨਹੀਂ ਹੈ। ਵਿਰੋਧੀਆਂ ਦਾ ਕੰਮ ਹੁੰਦਾ ਐਸੀਆਂ ਚੀਜ਼ਾਂ ਸੋਚਣੀਆਂ। ਮੈਂ ਉਹਨਾਂ ਵਾਸਤੇ ਵੀ ਮਾੜਾ ਨਹੀਂ ਬੋਲਦੀ, ਮਾੜਾ ਨਹੀਂ ਸੋਚਦੀ, ਕਿਉਂਕਿ ਵਿਰੋਧੀਆਂ ਦਾ ਕੰਮ ਹੁੰਦਾ ਅੜਿੱਕੇ ਪਾ ਪਾ ਕੇ ਸੂਈ ਦੇ ਨੱਕੇ ਵਿੱਚ ਦੀ ਲੰਘਾਉਣਾ। ਇੱਕ ਜਿਹੜੀ ਸਾਰਥਕ ਤੇ ਨਿਰੋਗ ਜਿਹੜਾ ਵਿਰੋਧ ਹੁੰਦਾ ਆ ਉਹ ਬਹੁਤ ਜ਼ਰੂਰੀ ਹੁੰਦਾ, ਪਰ ਕਿਸੇ ਵੀ ਕੰਮ ਦੇ ਵਿੱਚ ਮਾੜੇ ਬਣ ਕੇ ਉਹਦਾ ਸਾਥ ਦੇਣਾ ਉਹਨਾਂ ਕੰਮਾਂ ਦੇ ਵਿੱਚ ਜਿਹੜਾ ਪਿਛਲੇ ਸਮੇਂ ਤੋਂ ਦਿੱਤਾ ਜਾ ਰਿਹਾ, ਉਹ ਥੋੜ੍ਹਾ ਜਿਹਾ ਦੁੱਖ ਲੱਗਦਾ। ਇਸ ਬਰਸਾਤ ਦੇ ਵਿੱਚ ਸਾਰੇ ਪੰਜਾਬ ਦੀ ਹਾਲਤ ਤੁਸੀਂ ਦੇਖੀ ਹੈ, ਉਹਦੇ ਵਿੱਚ ਬਿਲਗਾ ਵੀ ਲਪੇਟਿਆ ਗਿਆ। ਮੇਰੀ ਕੋਸ਼ਿਸ਼ ਸੀਗੀ ਕਿ ਇਹ ਕੰਮ ਨਾ ਹੁੰਦਾ, ਕਿਉਂਕਿ ਆਪਾਂ ਬਹੁਤ ਪੈਸੇ ਵੀ ਲਾਏ ਆ, ਬਹੁਤ ਮਿਹਨਤ ਵੀ ਕੀਤੀ ਆ ਛੱਪੜਾਂ ਨੂੰ ਸੀਵਰੇਜ ਦੇ ਨਾਲ ਜੋੜਨ ਦੀ, ਪਰ ਫੇਰ ਵੀ ਇਸ ਵਾਰ ਵੀ ਬਿਲਗੇ ਦੇ ਵਿੱਚ ਪਾਣੀ ਆਇਆ। ਬਹੁਤ ਸਾਰੀਆਂ ਵੀਡੀਓ ਵਿਰੋਧੀ ਧਿਰ ਪਾ ਪਾ ਕੇ ਦੱਸਦੀ ਰਹੀ ਆ, ਬਹੁਤ ਸਾਰੀਆਂ ਚੀਜ਼ਾਂ ਸਾਡੇ ਸਾਹਮਣੇ ਆਈਆਂ ਵੀਡੀਓ ਪਾ ਪਾ ਕੇ, ਸੜਕਾਂ ਦਾ ਹਾਲ, ਫਲਾਨੇ ਦਾ, ਧਮਕੜੇ ਦਾ। ਇਹ ਪਰਿਵਾਰ ਆ, ਇਹ ਘਰ ਆ ਸਾਡਾ, ਜਦੋਂ ਜਿੱਥੇ ਕੋਈ ਵੀ ਕੰਮ ਚੱਲਦਾ, ਉੱਥੇ ਬੜੀਆਂ ਸਾਰੀਆਂ ਕਮੀਆਂ ਪੇਸ਼ੀਆਂ ਆਉਂਦੀਆਂ ਔਰ ਸਾਨੂੰ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਸਾਨੂੰ ਜੇ ਵਿਰੋਧੀ ਸਾਨੂੰ ਦਿਖਾਉਂਦੇ ਵੀ ਆ ਤਾਂ ਅਸੀਂ ਸਮਝਦੇ ਉਹ ਸਾਡੇ ਵਾਸਤੇ ਸ਼ੀਸ਼ਾ ਆ। ਅਸੀਂ ਉਹਦੇ ਵਿੱਚ ਕੁਝ ਸਿੱਖ ਕੇ ਨਿਕਲਣਾ, ਉਹਦੇ ਵਿੱਚੋਂ ਤੇਜ਼ੀ ਨਾਲ ਕੰਮ ਕਰਨਾ, ਆਪਣੇ ਇਰਾਦੇ ਤੇ ਹੋਰ ਪੱਕਾ ਹੋਣਾ ਹੁੰਦਾ ਆ ਜਦੋਂ ਤੁਹਾਨੂੰ ਵਿਰੋਧੀ ਸ਼ੀਸ਼ਾ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ। ਬਹੁਤ ਜਲਦੀ ਰਹਿੰਦਾ ਸੀਵਰੇਜ ਜਿਹੜਾ ਛੱਪੜ ਨੂੰ 8ਵੇਂ ਨੂੰ ਅਸੀਂ ਜੋੜਨਾ, ਉਹ ਵੀ, ਜਿੱਥੇ ਕਿਤੇ ਪਿੰਡ ਦੇ ਵਿੱਚ ਛੋਟੇ-ਮੋਟੇ ਕਨੈਕਸ਼ਨ ਰਹਿੰਦੇ ਆ ਉਹ ਵੀ, ਔਰ ਉਹ ਕਰਦੇ ਕਰਦੇ ਅਸੀਂ ਇੱਕ ਹਫ਼ਤੇ ਤੱਕ ਬਿਲਗੇ ਦੀਆਂ ਸੜਕਾਂ ਦਾ ਕੰਮ ਸ਼ੁਰੂ ਕਰਨ ਜਾ ਰਹੇ ਹਾਂ। ਟੈਂਡਰ ਹੋ ਚੁੱਕਿਆ, ਖੁੱਲ੍ਹ ਚੁੱਕਿਆ ਟੈਂਡਰ, ਬਸ ਪ੍ਰਸ਼ਾਸਕੀ ਜਿਹੜੀਆਂ ਸਾਡੀਆਂ ਕਾਰਵਾਈਆਂ ਨੇ ਉਹਨਾਂ ਨੂੰ ਹਫ਼ਤਾ ਕੁ ਲੱਗਦਾ। ਤੁਹਾਡੇ ਨਗਰ ਨੂੰ, ਇਸ ਇਤਿਹਾਸਕ ਗੁਰੂ ਨਗਰੀ ਨੂੰ ਆਉਣ ਵਾਲੀਆਂ 8 ਦੀਆਂ 8 ਸੜਕਾਂ ਜਿਹੜੀਆਂ ਨੇ ਉਹ ਸਾਰੀਆਂ ਹੀ 18 ਫੁੱਟ ਚੌੜੀਆਂ ਕੀਤੀਆਂ ਜਾਣੀਆਂ। ਸਾਰੀ ਫਿਰਨੀ ਜਿਹੜੀ ਆ ਉਹ ਵੀ ਪੂਰੀ ਜਿਹੜੀ ਪੂਰੀ ਦੀ ਪੂਰੀ ਕੰਧਾਂ ਤੱਕ ਅਸੀਂ ਉਹਨੂੰ ਪੱਕੀ ਕਰਨਾ। 6 ਕਰੋੜ ਤੇ 15 ਲੱਖ ਰੁਪਈਆ ਆਉਣ ਵਾਲੇ 3 ਮਹੀਨਿਆਂ ਦੇ ਵਿੱਚ ਵਿੱਚ ਲਾ ਕੇ ਸੜਕਾਂ ਪੂਰੀਆਂ ਕਰਕੇ ਖਤਮ ਕਰਨਾ। ਪੈਸੇ ਆ ਚੁੱਕੇ ਆ।
ਬੀਬੀ ਇੰਦਰਜੀਤ ਕੌਰ ਮਾਨ, ਬੀਬੀ ਇੰਦਰਜੀਤ ਕੌਰ ਮਾਨ
ਜਿੰਦਾਬਾਦ। ਉਹ ਪੈਸੇ ਅਸੀਂ ਮਾਰਚ ਦੇ ਐਂਡ ਤੱਕ ਖਤਮ ਕਰਦੇ ਹਾਂ। ਕਹਿਣ ਦਾ ਮਤਲਬ ਮਾਰਚ ਦੇ ਐਂਡ ਤੱਕ ਸਾਰੀਆਂ ਹੀ ਸੜਕਾਂ ਜਿੰਨੀਆਂ ਚਾਰ ਚੁਫੇਰੇ ਜਾਂਦੀਆਂ ਨੇ, ਸਾਰੀਆਂ ਦੀਆਂ ਸਾਰੀਆਂ ਚਮਕਦੀਆਂ ਦਮਕਦੀਆਂ ਨਜ਼ਰ ਆਉਣਗੀਆਂ। ਮੈਂ ਮਾਨਯੋਗ ਪ੍ਰਧਾਨ ਸਾਹਿਬ ਨੂੰ ਵੀ ਬੇਨਤੀ ਕਰਦੀ ਹਾਂ ਕਿ ਬਿਜਲੀ ਮਹਿਕਮੇ ਨੂੰ ਬਿਠਾਓ, ਕਿਸੇ ਵੀ ਸੜਕ ਦੇ ਵਿੱਚ ਕੋਈ ਖੰਭਾ ਆਉਂਦਾ ਉਹਨੂੰ ਹਟਾ ਕੇ ਪਾਸੇ ਕਰਨਾ ਹੈ। ਆਪਣਾ ਪਲਾਨ ਕਰੋ, ਬਜਟ ਬਣਾਓ, ਪੈਸੇ ਜਮ੍ਹਾਂ ਕਰਵਾਓ, ਕਿਤੇ ਵੀ ਕੋਈ ਖੰਭਾ ਸੜਕਾਂ ਦੇ ਵਿੱਚੋਂ ਵਿੱਚ ਨਾ ਆਉਂਦਾ ਹੋਵੇ। 20-20, 22-22 ਫੁੱਟ ਤੱਕ ਸੜਕਾਂ ਖਾਲੀ ਕਰਕੇ ਦਿਓ ਤਾਂ ਕਿ ਸਹੀ ਤਰੀਕੇ ਦੇ ਨਾਲ ਸਹੀ ਚੌੜੀਆਂ ਸੜਕਾਂ ਬਣਾਈਆਂ ਜਾਣ। ਲਾਇਬ੍ਰੇਰੀ ਤੁਹਾਡੀ ਬਣ ਕੇ ਤਿਆਰ ਆ, ਜਲਦੀ ਅਸੀਂ ਉਹਦਾ ਉਦਘਾਟਨ ਕਰਾਂਗੇ। ਉਹਦੇ ਵਿੱਚ ਸਮਾਨ ਪਾਉਣਾ ਜਿਹੜਾ, ਕਿਤਾਬਾਂ ਪਾਵਾਂਗੇ, ਫਰਨੀਚਰ ਪਾਵਾਂਗੇ, ਕੰਪਿਊਟਰ ਪਾਵਾਂਗੇ, ਕਿਉਂਕਿ ਡਿਜੀਟਲ ਲਾਇਬ੍ਰੇਰੀ, ਨਿਆਣੇ ਕਿਤਾਬਾਂ ਪੜ੍ਹਨੀਆਂ ਨਹੀਂ ਚਾਹੁੰਦੇ, ਦੇਖਣੀਆਂ ਚਾਹੁੰਦੇ ਕੰਪਿਊਟਰ ਦੇ ਉੱਤੇ, ਉੱਥੋਂ ਹੀ ਪੜ੍ਹਨਾ ਲਿਖਣਾ ਚਾਹੁੰਦੇ, ਇਸ ਕਰਕੇ ਡਿਜੀਟਲ ਲਾਇਬ੍ਰੇਰੀ ਬਣੇਗੀ। ਔਰ ਇੱਕ ਹੋਰ ਜਿਹੜੀ ਆਜ਼ਾਦੀ ਦੇ 78 ਸਾਲ ਬਾਅਦ ਤੱਕ ਵੀ ਜਿਹੜੀ ਇਸ ਨਗਰ ਦੇ ਉੱਤੇ ਰਾਜ ਕਰਨ ਵਾਲੇ ਲੋਕ ਤੇ ਇਸ ਹਲਕੇ ਦੇ ਉੱਤੇ ਰਾਜ ਕਰਨ ਵਾਲੇ ਲੋਕ ਜਿਨ੍ਹਾਂ ਦੇ ਵਿੱਚ ਕਦੀ ਇਹ ਸੈਂਸਿਟਿਵਿਟੀ ਰਹੀ ਨਹੀਂ ਕਿ ਇਸ ਛੋਟੇ ਜਿਹੇ ਨਗਰ ਨੇ 78 ਫਰੀਡਮ ਫਾਈਟਰ ਦਿੱਤੇ ਨੇ, ਉਹਨਾਂ ਦੀ ਯਾਦਗਾਰ ਹੋਣੀ ਚਾਹੀਦੀ। ਮੈਂ ਅੱਜ ਇਸ ਖੁਸ਼ੀ ਦੇ ਦਿਹਾੜੇ ਤੇ ਆਪਣੇ ਉਹਨਾਂ ਦੇਸ਼ ਭਗਤਾਂ ਨੂੰ, ਆਪਣੇ ਉਹਨਾਂ ਦੀ ਆਜ਼ਾਦੀ ਦੀ ਲੜਾਈ ਵਾਸਤੇ ਸੰਘਰਸ਼ ਕਰਨ ਵਾਲੇ ਯੋਧਿਆਂ ਨੂੰ ਤੇ ਕਈਆਂ ਨੂੰ ਆਪਣੀਆਂ ਕੁਰਬਾਨੀਆਂ ਕਰਨ ਵਾਲਿਆਂ ਨੂੰ ਵੀ ਸਮਰਪਿਤ ਇੱਕ ਯਾਦਗਾਰ ਦਾ ਅੱਜ ਐਲਾਨ ਕਰਦੀ ਹਾਂ ਔਰ 5 ਲੱਖ ਰੁਪਈਆ ਵੀ ਨਾਲ ਹੀ ਅਨਾਉਂਸ ਕਰਦੇ ਕਿ ਅਸੀਂ ਇੱਕ ਜੋਤ ਬਣਾਵਾਂਗੇ, ਆਦਮਕੱਦ ਜੋਤ ਹੋਏਗੀ ਬਹੁਤ ਵੱਡੀ, ਜਿਹਦੇ ਉੱਤੇ ਸਾਡੇ ਸਾਰੇ ਦੇ ਸਾਰੇ ਆਜ਼ਾਦੀ ਘੁਲਾਟੀਆਂ ਦੇ ਨਾਮ ਲਿਖੇ ਜਾਣਗੇ, ਤਾਂ ਕਿ ਹਰ ਇੱਕ ਆਉਂਦਾ ਜਾਂਦਾ ਸਾਡੀ ਨੌਜਵਾਨ ਪੀੜ੍ਹੀ, ਸਾਡੇ ਬੱਚੇ, ਜਿਹੜੀ ਪਨੀਰੀ ਤਿਆਰ ਹੋ ਰਹੀ ਆ, ਉਹ ਆਪਣੇ ਪੁਰਖਿਆਂ ਨੂੰ, ਆਪਣੇ ਆਜ਼ਾਦੀ ਦੇ ਪਰਵਾਨਿਆਂ ਨੂੰ ਹਮੇਸ਼ਾ ਆਪਣੇ ਦਿਲਾਂ ਦੇ ਵਿੱਚ ਯਾਦ ਰੱਖਣ ਤੇ ਉਹਨਾਂ ਦੇ ਉੱਤੋਂ ਕੁਰਬਾਨ ਹੁੰਦੇ ਰਹਿਣ। ਇਹ ਬਹੁਤ ਜ਼ਰੂਰੀ ਆ ਔਰ ਇਹ ਮੇਰਾ ਸੁਪਨਾ ਵੀ ਆ ਕਿ ਜਿਹੜੇ ਸ਼ਹੀਦਾਂ ਨੂੰ ਪ੍ਰਣਾਮ ਜਿਹੜਾ ਉਹ ਵੀ ਹੋਣਾ ਚਾਹੀਦਾ ਔਰ ਹਰ ਸਾਲ ਜ਼ਰੂਰ ਅਸੀਂ ਉਹਨਾਂ ਦੇ ਸੰਬੰਧ ਦੇ ਵਿੱਚ ਕੋਈ ਨਾ ਕੋਈ ਪ੍ਰੋਗਰਾਮ ਵੀ ਕਰਾਂਗੇ। ਇੱਕ ਆਦਮਕੱਦ ਪੱਥਰ, ਜਿਹਨੂੰ ਜੋਤ ਦੇ ਰੂਪ ਦੇ ਵਿੱਚ ਅਸੀਂ ਉਹ ਪੱਥਰ ਬਣਾਵਾਂਗੇ, ਜਿਹਦੇ ਉੱਤੇ ਸਾਰਿਆਂ ਦੇ ਨਾਮ ਲਿਖੇ ਜਾਣਗੇ। ਗੁਰੂ ਰਵਿਦਾਸ ਮਹਾਰਾਜ ਜੀ ਦੀ ਕਮੇਟੀ ਜਿਹੜੀ ਹੁਣੇ ਹੋ ਕੇ ਗਈ ਹੈ, ਯਕੀਨ ਦਿਵਾਉਂਦੇ ਤੁਹਾਨੂੰ ਕਿ ਵੀ ਜਿਹੜਾ ਵੀ ਤੁਹਾਡਾ ਕੋਈ ਰਹਿੰਦਾ ਕੰਮ ਹੈ, ਉਹਨੂੰ ਪੂਰਾ ਕਰਾਂਗੇ। ਕ੍ਰਿਕਟ ਦੇ ਬੱਚੇ ਨੇ ਸਾਡੇ ਖੜੇ ਨੌਜਵਾਨ, ਤੁਹਾਡੇ ਵਾਸਤੇ ਤਾਂ ਜਾਨ ਵੀ ਹਾਜ਼ਰ, ਇਹ ਤੇ ਕੰਮ ਵੀ ਬਹੁਤ ਛੋਟਾ ਜਿਹਾ, ਨਿੱਕਾ ਜਿਹਾ, ਦਿਨਾਂ ਦੇ ਵਿੱਚ ਤੁਹਾਨੂੰ ਇਹ ਕੰਮ ਪੂਰਾ ਕਰਕੇ ਦਿੱਤਾ ਜਾਏਗਾ ਤਾਂ ਕਿ ਤੁਹਾਡੀ ਸਿਹਤ ਦੀ, ਤੁਹਾਡੀ ਜਾਨ ਦੀ, ਤੁਹਾਡੀ ਸੱਟ ਫੇਟ ਤੋਂ ਤੁਹਾਨੂੰ ਬਚਾਇਆ ਜਾ ਸਕੇ। ਅੱਜ ਜਿਹੜਾ ਇੱਕ ਹੋਰ ਇਤਿਹਾਸਕ ਹੀ ਕੰਮ ਹੈ ਇਹ ਵੀ ਕਿ 178 ਲਾਭਪਾਤਰੀ, 68, ਜਿਨ੍ਹਾਂ ਦੀ ਸਿਰ ਦੀ ਛੱਤ ਜਿਹੜੀ ਆ ਉਹ ਡਿੱਗੂ ਡਿੱਗੂ ਕਰਦੀ ਸੀ, ਮੀਂਹਾਂ 'ਚ ਬੜੇ ਔਖੇ ਦਿਨ ਕੱਟੇ ਉਹਨਾਂ ਨੇ, ਉਹ 168 ਦੀਆਂ 68 ਅੱਜ ਤੁਹਾਨੂੰ ਉਹਦੇ ਜਿਹੜੇ ਹੈਗੇ ਆ ਸੈਂਕਸ਼ਨ ਲੈਟਰ ਦਿੱਤੇ ਜਾਣਗੇ, ਪੈਸੇ ਤੁਹਾਡੇ ਖਾਤਿਆਂ 'ਚ ਆਉਣਗੇ। ਔਰ ਮੈਂ ਸਾਰੇ ਹੀ ਆਪਣੇ ਕੌਂਸਲਰ ਸਾਹਿਬਾਨਾਂ ਨੂੰ ਬੇਨਤੀ ਕਰਦੀ ਹਾਂ, ਜੇ ਇਸ ਤੋਂ ਇਲਾਵਾ ਜਿੰਨੇ ਵੀ ਹੋਰ ਘਰ ਬਾਕੀ ਨੇ, ਜਿਨ੍ਹਾਂ ਨੂੰ ਇਹਨਾਂ 2.5-2.5 ਲੱਖ ਰੁਪਏ ਦੀ ਜ਼ਰੂਰਤ ਆ, ਇਹ ਬਹੁਤ ਪੁੰਨ ਦਾ ਕੰਮ ਆ। ਤੁਸੀਂ ਦੇਖੋ, ਜਿਨ੍ਹਾਂ ਦੇ ਕੋਲੋਂ ਕਾਗਜ਼ ਪੂਰੇ ਨਹੀਂ ਹੋਏ, ਕਿੰਨੇ ਬੇਵਸ ਲੋਕ ਹੋਣਗੇ ਉਹ, ਕਿ ਵੀ ਉਹਨਾਂ ਦੇ ਸਾਹਮਣੇ ਕੋਈ ਚੀਜ਼ ਪਈ ਹੈ, ਉਹ ਚੱਕ ਨਹੀਂ ਸਕਦੇ।
ਇਹ ਬੇਬਸੀ ਹੁੰਦੀ ਆ, ਇਹ ਲਾਪਰਵਾਹੀ ਨਹੀਂ ਹੁੰਦੀ। ਮੈਂ ਆਪਣੇ ਸਾਰੇ ਕੌਂਸਲਰ ਸਾਹਿਬਾਨਾਂ ਨੂੰ ਔਰ ਨਗਰ ਕੌਂਸਲ ਦੇ ਦਫ਼ਤਰ ਦੇ ਵੀ ਸਾਰੇ ਸਟਾਫ ਨੂੰ ਇਹ ਹਦਾਇਤ ਹੀ ਕਰਦੀ ਹਾਂ ਕਿ ਘਰ ਘਰ ਜਾ ਕੇ ਜਿਹੜੇ ਉਹ ਲੋਕ ਨੇ, ਉਹਨਾਂ ਦੀ ਚੈੱਕ ਲਿਸਟ ਆਪ ਤਿਆਰ ਕਰਵਾ ਦਿਓ। ਪੁੰਨ ਮਿਲੂਗਾ ਤੁਹਾਨੂੰ, ਉਹਨਾਂ ਦੇ ਲੋਕਾਂ ਦੇ ਸਿਰ ਤੇ ਛੱਤ ਆ ਜਾਊਗੀ। ਮਿਹਨਤ ਆ, ਕਰ ਲਓ। ਮਿਹਨਤ ਕਰਕੇ ਵੀ ਜਿੰਨੇ ਵੀ ਪਰਿਵਾਰ ਨੇ ਜਿਨ੍ਹਾਂ ਦੇ ਘਰ ਰਹਿੰਦੇ ਆ, ਭਾਵੇਂ 100, ਭਾਵੇਂ 150, ਭਾਵੇਂ 200, ਜਿੰਨੇ ਵੀ ਲੋਕ ਨੇ, ਕਿਉਂਕਿ ਜਦੋਂ 2022 ਦੀ ਇਲੈਕਸ਼ਨ ਦੇ ਵਿੱਚ ਮੈਂ ਘਰ ਘਰ ਘੁੰਮ ਰਹੀ ਸੀ, ਐਸੇ ਐਸੇ ਘਰ ਸੀ, ਐਸੇ ਐਸੇ ਪਰਿਵਾਰ ਸੀ, 2022 ਚ ਨਹੀਂ, ਨਗਰ ਕੌਂਸਲ ਦੀ ਇਲੈਕਸ਼ਨ ਵੇਲੇ ਐਸੇ ਐਸੇ ਪਰਿਵਾਰ ਦੇਖੇ, ਐਸੇ ਐਸੇ ਘਰ ਦੇਖੇ ਸੀ ਕਿ ਦੇਖ ਕੇ ਰੋਣਾ ਆਉਂਦਾ ਸੀ ਕਿ ਇਹਨਾਂ ਨੂੰ ਵੋਟ ਤਾਂ ਕਿਵੇਂ ਗਈ ਹੈ। ਆਜ਼ਾਦੀ ਦੇ 78 ਸਾਲਾਂ ਬਾਅਦ ਵੀ ਕੋਈ ਤਰਪਾਲ ਪਾ ਕੇ ਬੈਠਾ ਹੋਵੇ, ਕਿਸੇ ਕੋਲ ਤਰਪਾਲ ਵੀ ਨਾ ਹੋਵੇ ਪਾਉਣ ਵਾਸਤੇ, ਔਰ ਨਰਕ ਵਰਗੀਆਂ ਜ਼ਿੰਦਗੀਆਂ, ਬਹੁਤ ਸਾਰੇ ਘਰ ਐਸੇ ਸੀ ਬਹੁਤ ਮਾੜੀ ਹਾਲਤ ਦੇ ਵਿੱਚ ਸੀ। ਤੇ ਫਿਰ ਵੋਟ ਮੰਗਣ ਨੂੰ ਜੀ ਨਹੀਂ ਸੀ ਕਰਦਾ। ਮੈਂ ਉੱਥੋਂ ਉਦਾਂ ਹੀ ਗੇੜਾ ਦੇ ਕੇ ਨਿਕਲ ਆਉਂਦੀ ਸੀ ਬਾਹਰ ਕਿ ਵੋਟ ਕਹਿਣ ਨੂੰ ਦਿਲ ਨਹੀਂ ਸੀ ਕਰਦਾ। ਵੋਟ ਪਾਉਣ ਵੀ ਕਿਸ ਮਨ ਦੇ ਨਾਲ ਉਹ ਇਨਸਾਨ ਆਵੇ ਜਿਹੜਾ ਇੰਨੇ ਸਾਲਾਂ ਦੀ ਆਜ਼ਾਦੀ ਬਾਅਦ ਜਿਹਦੇ ਸਿਰ ਤੇ ਛੱਤ ਨਾ। ਮੈਂ ਫੇਰ ਅਪੀਲ ਕਰਦੀ ਹਾਂ ਕਿ ਸਾਰੇ ਜਣੇ ਤੁਸੀਂ ਇੱਕ ਦੂਜੇ ਦੀ ਬਾਂਹ ਫੜ ਕੇ ਤੁਰਿਆ ਕਰੋ, ਹੱਥ ਫੜ ਕੇ ਤੁਰਿਆ ਕਰੋ। ਤੁਹਾਡੀ ਏਕਤਾ ਜਿਹੜੀ ਆ ਨਗਰ ਕੌਂਸਲ ਦੀ, ਉਹ ਮਿਸਾਲ ਹੋਣੀ ਚਾਹੀਦੀ ਹੈ ਇਸ ਨਗਰ ਵਾਸਤੇ। ਹਰ ਅਸੰਭਵ ਕੰਮ ਨੂੰ ਹੱਥ ਪਾ ਲਓ, ਆਪਾਂ ਕਰ ਸਕਦੇ ਹਾਂ, ਕਿਉਂਕਿ ਤੁਹਾਡੇ ਕੋਲ ਇੰਨੀ ਪਾਵਰ ਆ, ਇੰਨੀ ਤਾਕਤ ਆ। ਤੁਸੀਂ ਇੱਕ ਕੌਂਸਲ ਦੇ ਇੱਕ ਕਿਸਮ ਦੇ ਮਾਲਕ ਹੋ। ਉੱਥੇ ਜਿਹੜਾ ਵੀ ਸ਼ਬਦ, ਜਿਹੜਾ ਵੀ ਕੰਮ ਤੁਸੀਂ ਰੱਖੋਗੇ, ਤੁਸੀਂ ਉਹਨੂੰ ਕਰਨ ਦੇ ਸਮਰੱਥ ਹੋ। ਇਸ ਕਰਕੇ ਆਪਣੀ ਇਸ ਸਮਰੱਥਾ ਨੂੰ ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰਦੇ ਹੋਏ ਇਹਦੇ ਤੇ ਜੋ ਕਰ ਸਕਦੇ ਆ ਆਪਣੇ ਲੋਕਾਂ ਵਾਸਤੇ, ਉਹ ਕਰ ਜਾਓ। ਮੌਕੇ ਬਾਰ-ਬਾਰ ਨਹੀਂ ਆਉਂਦੇ ਹੁੰਦੇ। ਦਾਤੇ ਦੀ ਕਿਰਪਾ ਹੁੰਦੀ ਹੈ, ਤੁਹਾਨੂੰ ਚੁਣਿਆ ਇਹਨਾਂ ਨੇ। ਤੁਸੀਂ ਸਾਰੇ ਜਣੇ ਮਿਲ ਕੇ ਲੋਕਾਂ ਦੇ ਦੁੱਖ ਦਰਦ ਦੇ ਹਾਮੀ ਬਣੋ। ਡਿਵੈਲਪਮੈਂਟ ਹੁੰਦੀ ਰਹਿਣੀ ਹੈ। ਡਿਵੈਲਪਮੈਂਟਾਂ ਪਹਿਲਾਂ ਵੀ ਹੁੰਦੀਆਂ ਆਈਆਂ, ਹੁਣ ਵੀ ਹੁੰਦੀਆਂ ਰਹਿਣੀਆਂ। ਆਪਾਂ ਵੀ ਕੋਈ ਕਸਰ ਨਹੀਂ ਛੱਡਣੀ। ਸੋ ਆਪ ਸਭ ਇੰਨੀ ਠੰਡ ਦੇ ਵਿੱਚ ਪਿਛਲੇ ਕਾਫੀ ਸਮੇਂ ਤੋਂ ਬੈਠੇ ਹੋ, ਤੁਹਾਡਾ ਬਹੁਤ ਬਹੁਤ ਸਤਿਕਾਰ ਸਹਿਤ ਧੰਨਵਾਦ। ਫੇਰ ਅਪੀਲ ਕਰੂੰਗੀ ਕਿ ਕੋਈ ਵੀ ਤੁਹਾਡੇ ਮਨ ਦੇ ਵਿੱਚ ਗੱਲ ਆਵੇ, ਕੋਈ ਵੀ ਤੁਹਾਨੂੰ ਕੰਮ ਐਸਾ ਲੱਗੇ, ਤੁਹਾਨੂੰ ਲੱਗੇ ਕਿ ਨਹੀਂ ਹੋ ਪਾ ਰਿਹਾ, ਸ਼ਾਇਦ ਨਾ ਹੋਵੇ, ਤੁਸੀਂ ਉਹ ਸਾਂਝਾ ਕਰਨਾ ਮੇਰੇ ਨਾਲ। ਸਿਰਫ ਆਪਣਾ ਭਰੋਸਾ ਬਣਾ ਕੇ ਰੱਖਣਾ, ਯਕੀਨ ਬਣਾ ਕੇ ਰੱਖਣਾ ਕਿ ਮੈਂ ਹਰ ਕੰਮ ਵਾਸਤੇ, ਹਰ ਕੰਮ ਨੂੰ ਬੜੀ ਸੰਜੀਦਗੀ ਦੇ ਨਾਲ ਕਰਦੀ ਹਾਂ। ਤੁਹਾਡੇ ਨਗਰ ਦਾ ਰਿੰਗ ਰੋਡ ਜਿਹੜਾ ਆਖਰੀ ਪੜਾਅ ਦੇ ਵਿੱਚ ਹੈ ਇਸ ਵੇਲੇ, ਔਰ ਇਸ ਬਜਟ ਦੇ ਵਿੱਚ ਮੈਂ ਹਰ ਹੀਲੇ, ਕਿਉਂਕਿ ਪਹਿਲਾਂ ਜਿਹੜਾ ਸਾਡਾ ਇੱਕ ਦੋ ਚੀਜ਼ਾਂ ਹੁੰਦੀਆਂ ਕਰਨ ਵਾਲੀਆਂ, ਉਹ ਇਸ ਵੇਲੇ ਗੋ ਥਰੂ ਨੇ, ਕੰਪਲੀਟ ਹੋ ਜਾਣਗੀਆਂ ਅਗਲੇ ਇੱਕ ਦੋ ਮਹੀਨੇ ਦੇ ਵਿੱਚ। ਜਿਹਨੂੰ ਇੱਕ ਸਿੰਪਲ ਸਰਵੇ ਹੁੰਦਾ, ਉਹ ਪੂਰਾ ਹੋਣ ਜਾ ਰਿਹਾ। ਔਰ ਅਸੀਂ ਇਸ ਬਜਟ ਦੇ ਵਿੱਚ ਵੱਡਾ ਪ੍ਰੋਜੈਕਟ ਆ, ਤਕਰੀਬਨ ਤਕਰੀਬਨ 70 ਕਰੋੜ ਦਾ ਪ੍ਰੋਜੈਕਟ ਹੈ ਇਹ, ਇਹਨੂੰ ਬਜਟ ਦੇ ਵਿੱਚ ਹੀ ਸਿੱਧਾ ਰੱਖਿਆ ਜਾਣਾ। ਸਾਡਾ ਸਕੂਲ ਵੀ ਸਿੱਧਾ ਬਜਟ ਦੇ ਵਿੱਚ ਜਾਣਾ ਜਿਹੜਾ ਨੂਰਮਹਿਲ ਵਾਲਾ, ਹਾਲਾਂਕਿ ਉਹਦੇ ਵਾਸਤੇ ਅਸੀਂ ਕੁਝ ਪੈਸੇ ਪਹਿਲਾਂ ਵੀ ਇਸ਼ੂ ਕਰਾ ਰਹੇ ਹਾਂ, ਜਿੱਦਾਂ ਰਿੰਗ ਰੋਡ ਵਾਸਤੇ ਵੀ ਕੁਝ ਪੈਸੇ ਪਹਿਲਾਂ ਇਸ਼ੂ ਹੋਏ ਆ, ਜਿਹਦੇ ਨਾਲ ਸਾਰੇ ਸਰਵੇ ਵਗੈਰਾ ਕੰਮ ਚੱਲ ਰਹੇ ਆ। ਇਹ ਕੰਮ ਕੰਪਲੀਟ ਹੋਣਗੇ। ਔਰ ਜਿਹੜਾ ਕੰਮ ਨਗਰ ਕੌਂਸਲ ਦੇ ਅਧਿਕਾਰ ਖੇਤਰ ਦੇ ਵਿੱਚ ਸੀ, ਛੱਪੜ ਦੇ ਵਿੱਚ ਦੀ ਉੱਪਰ ਦੀ ਜਿਹੜਾ ਰਿੰਗ ਰੋਡ ਬਣਨਾ ਸੀ, ਉਹਦਾ ਟੈਂਡਰ ਖੁੱਲ ਚੁੱਕਿਆ, ਤੁਸੀਂ ਹੁਣ ਕੰਮ ਸ਼ੁਰੂ ਹੋਣਾ। ਉਹਦੇ ਤੇ ਤਕਰੀਬਨ 46 ਲੱਖ ਰੁਪਈਆ ਖਰਚ ਕੇ ਇੱਕ ਰਿੰਗ ਰੋਡ ਜਿਹੜਾ ਇੰਟਰਨਲ ਹੈ ਉਹ ਚਾਲੂ ਕੀਤਾ ਜਾ ਰਿਹਾ। ਬੜੀ ਤੇਜ਼ੀ ਦੇ ਨਾਲ ਉਹਦਾ ਕੰਮ ਚੱਲੂਗਾ। ਉਹਦੇ ਟੈਂਡਰ ਖੁੱਲ ਗਏ ਹੋਏ ਨੇ, ਕੰਮ ਹੀ ਸਟਾਰਟ ਹੋਣਾ, ਉਹ ਤੁਹਾਡੇ ਜਿਹੜਾ ਸਪੁਰਦ ਕੀਤਾ ਜਾਊਗਾ। ਔਰ ਮੈਂ ਜੇ ਕੋਈ ਕੰਮ ਰਹਿ ਗਿਆ ਹੋਵੇ ਕਿਸੇ ਦਾ, ਮੇਰੇ ਧਿਆਨ 'ਚ ਨਾ ਹੋਵੇ, ਕੌਂਸਲ ਦੇ ਧਿਆਨ ਦੇ ਵਿੱਚ ਨਾ ਹੋਵੇ, ਇਦਾਂ ਨਾ ਕਰਿਓ। ਜਿਹੜਾ ਵੀ ਤੁਹਾਡੇ ਕੋਈ ਮਨ ਦੀ ਗੱਲ ਆ, ਕੋਈ ਕਰਨ ਵਾਲਾ ਕੰਮ ਆ, ਉਹ ਜ਼ਰੂਰ ਕੌਂਸਲ ਦੇ ਧਿਆਨ 'ਚ ਲਿਆਓ, ਮੇਰੇ ਧਿਆਨ ਦੇ ਵਿੱਚ ਲਿਆਓ। ਮਿਲ ਲਓ ਜਦੋਂ ਮਰਜ਼ੀ, ਜਿਹੜਾ ਮਰਜ਼ੀ, ਜਦੋਂ ਮਰਜ਼ੀ। ਬੀਰ ਪਿੰਡ ਸਿਰਫ 20 ਕੁ ਮਿੰਟ ਦਾ ਰਸਤਾ, ਜਦੋਂ ਮਰਜ਼ੀ ਆਓ, ਜਦੋਂ ਮਰਜ਼ੀ ਜਾਓ, ਦਰਵਾਜ਼ੇ ਤੁਹਾਡੇ ਵਾਸਤੇ ਖੁੱਲੇ ਨੇ। ਮੈਂ ਇਹ ਨਹੀਂ ਕਹਿੰਦੀ ਕਿ ਕੱਲੀ ਨਗਰ ਕੌਂਸਲ ਪੂਰੇ ਨਗਰ ਨੂੰ ਖੁਸ਼ ਕਰ ਸਕਦੀ ਹੈ। ਮੈਂ ਇਹ ਵੀ ਨਹੀਂ ਕਹਿੰਦੀ ਕਿ ਸਾਰਾ ਨਗਰ ਜਿਹੜਾ ਇਹਨਾਂ ਤੋਂ ਖੁਸ਼ ਹੋ ਸਕਦਾ। ਇਸ ਕਰਕੇ ਕਿਤੇ ਵੀ ਕਿਸੇ ਦੇ ਮਨ ਦੇ ਵਿੱਚ ਕੋਈ ਗੱਲ ਹੋਵੇ, ਮੇਰੇ ਨਾਲ ਸ਼ੇਅਰ ਜ਼ਰੂਰ ਕਰਨੀ ਹੈ। ਆਪਣਾ ਯਕੀਨ, ਆਪਣਾ ਭਰੋਸਾ ਬਣਾ ਕੇ ਰੱਖਣਾ। ਗੁਰੂ ਦੀ ਨਗਰੀ ਆ, ਇੱਥੇ ਖੜ ਕੇ ਕਦੀ ਵੀ ਝੂਠ ਨਹੀਂ ਬੋਲੂਗੀ। ਜਿਹੜੀ ਗੱਲ ਕਹੂੰਗੀ ਉਹਦੇ ਤੇ ਪੂਰੀ ਪਹਿਰੇਦਾਰੀ ਕਰੂੰਗੀ ਔਰ ਵਾਹਿਗੁਰੂ ਦਾ ਓਟ ਆਸਰਾ ਜ਼ਰੂਰ ਲਵਾਂਗੀ ਤੁਹਾਨੂੰ ਦਿੱਤੇ ਹੋਏ ਵਾਅਦਿਆਂ ਦੇ ਨਾਲ। ਇਸ ਚੌਂਕ ਦੀਆਂ ਆਪ ਸਭ ਨੂੰ ਲੱਖ ਲੱਖ ਮੁਬਾਰਕਾਂ ਔਰ ਨਵੇਂ ਸਾਲ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਅਕਾਲ ਪੁਰਖ ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਨਗਰ ਕੌਂਸਲ ਨੂੰ ਚੜ੍ਹਦੀ ਕਲਾ ਬਖਸ਼ੇ, ਇਸ ਨਗਰ ਦੀ ਸੇਵਾ ਦੇ ਹਾਮੀਆਂ ਨੂੰ ਚੜ੍ਹਦੀ ਕਲਾ ਬਖਸ਼ੇ, ਆਪ ਸਭ ਦੇ ਪਰਿਵਾਰਾਂ ਦੇ ਵਿੱਚ ਖੁਸ਼ੀਆਂ ਖੇੜੇ, ਤਰੱਕੀ ਤੇ ਇੱਕ ਦੂਜੇ ਨਾਲ ਸਾਂਝ ਦਾ ਜਿਹੜਾ ਉਹ ਮੁਜੱਸਮਾ ਨਜ਼ਰ ਆਉਂਦਾ ਰਹੇ, ਤਾਂ ਕਿ ਤੁਸੀਂ ਗੁਰੂ ਨਗਰੀ ਨੂੰ ਸਹੀ ਮਾਇਨਿਆਂ ਦੇ ਵਿੱਚ ਤੁਸੀਂ ਉਹਨਾਂ ਦਾ ਆਸ਼ੀਰਵਾਦ ਆਪਣੇ ਤੇ ਪ੍ਰਾਪਤ ਕਰ ਸਕੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।